Sunanda Sharma ਦੀ ਕਰਾਈ ਗਈ ਐਫ ਆਈ ਆਰ ਦੇ ਵਿੱਚ ਖੁਲਾਸਾ ਹੋਇਆ ਹੈ, pinky dhaliwal ਨੇ ਆਪਣੇ ਮੁੰਡੇ ਨਾਲ ਵਿਆਹ ਦਾ ਕੀਤਾ ਸੀ ਵਾਅਦਾ, ਪਰ ਮੈਨੂੰ ਨਹੀਂ ਪਤਾ ਸੀ ਕਿ ਸਭ ਝੂਠ ਚੱਲ ਰਿਹਾ। ਇਸ ਦਾ ਮੁੰਡਾ ਮੇਰੇ ਝੂਠੇ ਕਾਗਜ਼ ਬਣਾ ਕੇ ਆਪ ਹੀ ਮੇਰੇ ਦਸਤਖਤ ਕਰਦਾ ਰਿਹਾ ਅਤੇ ਮੇਰਾ ਸ਼ੋਸ਼ਣ ਕਰਦਾ ਰਿਹਾ, ਨਾਲੇ ਮੇਰੇ ਪੈਸੇ ਖਾਂਦੇ ਰਹੇ। ਸੋਸ਼ਲ ਮੀਡੀਆ ਤੇ ਅੱਜ ਤੋਂ ਅੱਠ ਨੌਂ ਸਾਲ ਪਹਿਲਾਂ ਦੀ ਇੱਕ ਵੀਡੀਓ ਦੀ Audio ਕਲਿੱਪ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ sunanda sharma pinky dhaliwal ਬਾਰੇ ਗੱਲ ਕਰ ਰਹੇ ਨੇ।
Sunanda ji, Pinky Dhaliwal ji, in short ਕੀ ਕਹਿਣਾ ਚਾਹੋਗੇ?
ਇਨ ਸ਼ਾਰਟ ਤਾਂ ਨਹੀਂ, ਹੁਣ ਮੈਨੂੰ ਥੋੜਾ ਜਿਹਾ ਟਾਈਮ ਚਾਹੀਦਾ ਕਿਉਂਕਿ ਮੈਨੂੰ ਪਹਿਲੀ ਵਾਰੀ ਪੁੱਛਿਆ ਔਰ ਮੈਂ ਹਮੇਸ਼ਾ ਬੋਲਣਾ ਚਾਹੁੰਦੀ ਹਾਂ, ਪਰ ਉਹ ਮੈਨੂੰ ਕਹਿੰਦੇ ਹੁੰਦੇ ਵੀ ਮੇਰਾ ਘੱਟ ਜ਼ਿਕਰ ਕਰਿਆ ਕਰ। ਬਟ ਮੈਂ ਕਹਿੰਦੀ ਸਭ ਤੋਂ ਪਹਿਲਾਂ ਤਾਂ ਮੇਰੇ ਪੇਰੈਂਟਸ, ਜਿਨ੍ਹਾਂ ਨੇ ਮੈਨੂੰ ਇੰਨਾ ਜ਼ਿਆਦਾ ਸਪੋਰਟ ਕੀਤਾ ਇੱਥੇ ਆਉਣ ਤੇ। ਤੇ ਦੂਜੇ ਮੈਂ ਇਹੀ ਕਹੂੰਗੀ ਜੀ, ਉਹ ਮੇਰੀ ਫੈਮਿਲੀ ਤੋਂ, ਮੇਰੇ ਫਾਦਰ ਤੋਂ ਘੱਟ ਨਹੀਂ ਹੈਗੇ। ਉਹ ਮੈਨੂੰ ਅਕਸਰ ਇੱਕ ਗੱਲ ਕਹਿੰਦੇ ਹੁੰਦੇ ਕਿ ਚਾਹੇ ਤੂੰ ਮੇਰੇ ਘਰੇ ਜਨਮ ਨਹੀਂ ਲਿਆ, ਚਾਹੇ ਤੇਰੇ 'ਚ ਮੇਰਾ ਖੂਨ ਨਹੀਂ, ਬਟ ਤੂੰ ਮੇਰੇ ਲਈ ਮੇਰੀ ਧੀ ਤੋਂ ਘੱਟ ਵੀ ਨਹੀਂ। ਜੋ ਉਹਨਾਂ ਨੇ ਮੈਨੂੰ ਪਿਆਰ ਦਿੱਤਾ, ਸੁਨੰਦਾ ਜੋ ਵੀ ਦਿਖਦੀ ਆ, ਜਿੱਦਾਂ ਦੀ ਵੀ ਲੋਕਾਂ ਨੂੰ ਦਿਖਦੀ ਆ, ਸਾਰੀ ਉਹਨਾਂ ਦੀ ਬਣਾਈ ਹੋਈ ਆ।
ਵਾਹ ਜੀ
ਸੋ ਉਹਨਾਂ ਤੋਂ ਬਿਨਾ ਮੈਂ ਕੁਝ ਵੀ ਨਹੀਂ, ਮਤਲਬ ਮੈਂ ਕੁਝ ਵੀ ਨਹੀਂ, ਮੈਂ ਕਦੇ ਆਪਦੇ ਆਪ ਨੂੰ ਸੋਚਿਆ ਵੀ ਨਹੀਂ ਉਹਨਾਂ ਤੋਂ ਬਿਨਾ।
ਵਾਹ ਜੀ,
ਉਹ ਮੇਰਾ ਸਾਰਾ ਕੁਝ ਹੀ ਨੇ। And I thank you
ਵੈਸੇ ਵੀ ਪਿੰਕੀ ਭਾਜੀ ਇੰਡਸਟਰੀ ਦੇ ਬਹੁਤ ਹੀ
ਵਾਕਈ,
ਜੀ
ਰਿਸਪੈਕਟ, ਬਹੁਤ ਬਹੁਤ
ਨੋ ਡਾਊਟ, ਨੋ ਡਾਊਟ ਭਾਜੀ,
ਜੀ
ਰਿਸਪੈਕਟ ਕਰਦੇ ਨੇ, ਬਹੁਤ ਪੁਰਾਣੇ ਨੇ, ਅਮਰ ਆਡੀਓ ਬਹੁਤ ਪੁਰਾਣੇ ਨੇ, ਉਹਨਾਂ ਨੂੰ ਪਤਾ ਹੀ ਬਿਲਕੁਲ
ਐਗਜ਼ੈਕਟਲੀ, ਐਂਡ ਜੈਨੂਅਨਲੀ ਹਰੇਕ ਨੂੰ ਪੁਸ਼ ਕਰਦੇ ਨੇ, ਐਦਾਂ ਹੀ ਨਹੀਂ ਦੇਖਦੇ।
ਜੀ।
ਹਮੇਸ਼ਾ ਹਮੇਸ਼ਾ ਹਮੇਸ਼ਾ।
Exactly,
even ਜਦੋਂ ਕਦੇ ਮੇਰੇ 'ਚ, ਜਦੋਂ ਮੈਂ ਐਜ਼ ਅ ਸਿੰਗਰ ਆਈ ਸੀ ਤਾਂ ਮੈਨੂੰ ਪਤਾ ਹੀ ਨਹੀਂ ਸੀ ਕੀ ਸਟੂਡੀਓ ਕਿਹਨੂੰ ਕਹਿੰਦੇ ਆ, ਜਾਂ ਜਦੋਂ ਆਪਣਾ ਗਾਣਾ ਸ਼ੂਟ ਕਰਦੇ ਸੀ ਕੈਮਰਾ ਕੀ, ਮੈਂ ਭੋਲੇ ਪੰਚ ਸਾਰਾ ਕੁਝ ਕਰੀ ਗਈ, ਉਹ ਕਰਵਾਈ ਗਏ।
right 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 exactly.
ਇੱਥੇ ਜਾ ਕੇ ਤੁਸੀਂ ਇਹ ਪੂਰੀ ਵੀਡੀਓ ਕਲਿੱਪ ਵੀ ਦੇਖ ਸਕਦੇ ਹੋ ਇੰਟਰਵਿਊ ਦੀ, ਪੀਟੀਸੀ ਪੰਜਾਬੀ ਗੋਲਡ ਦੇ YouTube channel ਤੇ ਪਿਆ ਹੋਇਆ ਆ। ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਵਾਇਰਲ ਕੀਤਾ ਜਾ ਰਿਹਾ ਹੈ। ਕੁਝ ਇਸ ਨੂੰ ਚੰਗੇ ਪਾਸਿਓਂ ਸ਼ੇਅਰ ਕਰ ਰਹੇ ਨੇ, ਕੁਝ ਇਸ ਨੂੰ ਨੈਗੇਟਿਵ ਪਾਸਿਓਂ ਸ਼ੇਅਰ ਕਰ ਰਹੇ ਨੇ। ਕੁਝ ਕਹਿ ਰਹੇ ਨੇ ਵੀ pinky dhaliwal ਨੇ sunanda sharma ਦੀ ਇੰਨੀ ਮਦਦ ਕੀਤੀ ਆ ਇੰਡਸਟਰੀ ਦੇ ਵਿੱਚ ਆਉਣ ਦੇ ਲਈ, ਤਾਂ ਫਿਰ ਇਹ ਬਾਅਦ ਦੇ ਵਿੱਚ ਕੀ ਹੋ ਗਿਆ? ਤੇ ਕੁਝ ਲੋਕ ਕਹਿ ਰਹੇ ਨੇ ਵੀ sunanda sharma ਦੇ ਇਹਨਾਂ ਨੇ ਪੈਸੇ ਖਾਣੇ ਸ਼ੁਰੂ ਕਰਤੇ, ਜਿਵੇਂ ਕਿ sunanda sharma ਨੇ ਖੁਦ ਵੀ ਆਪਣੀ ਐਫ ਆਈ ਆਰ ਦੇ ਵਿੱਚ ਕਿਹਾ ਹੈ। ਬਾਕੀ ਇਸ Audio ਕਲਿੱਪ ਦੇ ਬਾਰੇ ਤੁਸੀਂ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।